ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਸੇ ਨੂੰ ਵੀ ਕੋਈ ਚਮੜੀ ਰੋਗ ਹੈ, ਦੱਦ ਹੈ, ਚੰਬਲ ਹੈ, ਵੈਟ ਐਗਜ਼ੀਮਾ ਹੁੰਦਾ ਇੱਕ, ਇੱਕ ਡਰਾਈ ਐਗਜ਼ੀਮਾ ਹੁੰਦਾ। ਬਹੁਤ ਪੁਰਾਣੇ ਤੋਂ ਪੁਰਾਣਾ ਜਿੰਨਾ ਮਰਜ਼ੀ ਐਗਜ਼ੀਮਾ ਹੋਵੇ, ਦਵਾਈ ਸਾਡੇ ਕੋਲੇ ਤਿਆਰ ਹੁੰਦੀ ਹੈ। ਸੋਰਾਇਸਿਸ ਰੋਗ ਹੈ, ਜਿਹੜੇ ਬੰਦੇ ਸਟੀਰੋਇਡ ਖਾ ਖਾ ਕੇ ਦਬਾਈ ਰੱਖਦੇ ਆ ਰੋਗ ਨੂੰ, ਜੜ੍ਹੋਂ ਖਤਮ ਕਰਨ ਵਾਸਤੇ ਸਾਡੇ ਕੋਲੇ ਦਵਾਈਆਂ ਤਿਆਰ ਹੁੰਦੀਆਂ। ਕਿਸੇ ਵੀਰ ਨੂੰ ਸਕਿਨ ਦੀ ਅਲਰਜੀ ਹੋਵੇ, ਕਿਸੇ ਨੂੰ ਖੁਜਲੀ ਸਾਰੇ ਸਰੀਰ ਦੇ ਉੱਤੇ ਹੁੰਦੀ ਹੋਵੇ, ਕਿਸੇ ਨੂੰ ਵੀ ਕੋਈ ਪੁਰਾਣੇ ਤੋਂ ਪੁਰਾਣਾ ਚਮੜੀ ਰੋਗ ਹੈ, ਕਿਸੇ ਨੂੰ ਦਵਾਈ ਚਾਹੀਦੀ ਹੋਵੇ, ਸਾਡਾ ਐਡਰੈਸ ਹੈ ਸਨਿਆਸੀ ਦਵਾਖਾਨਾ, ਵੈਦ ਵਰਿੰਦਰ ਸਿੰਘ ਸੱਪਾਂ ਵਾਲੇ, ਨੇੜੇ ਭੋਨਾ ਚੌਂਕ, ਮੋਗਾ। ਫੋਨ ਨੰਬਰ 9814763348, 9814763348। ਕਿਸੇ ਵੀਰ ਨੂੰ ਦਵਾਈ ਚਾਹੀਦੀ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ, ਸਾਡੇ ਕੋਲੇ ਆ ਕੇ ਵੀ ਸੰਪਰਕ ਕਰ ਸਕਦਾ। ਕਿਸੇ ਨੇ ਕੋਰੀਅਰ ਰਾਹੀਂ ਦਵਾਈ ਮੰਗਵਾਉਣੀ ਹੋਵੇ, ਕੋਰੀਅਰ ਰਾਹੀਂ ਵੀ ਭੇਜ ਦਿੰਦੇ ਹਾਂ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ Skin problem ਹੈ, ਸਾਡੇ ਕੋਲੇ ਬਹੁਤ ਵਧੀਆ ਦਵਾਈਆਂ, ਦੇਸੀ ਦਵਾਈਆਂ ਨਾਲ ਬਿਮਾਰੀ ਜੜ੍ਹੋਂ ਖਤਮ ਹੋ ਜਾਂਦੀ ਹੈ। ਸੋਰਾਇਸਿਸ ਵਰਗੇ ਰੋਗ ਵੀ ਜੜ੍ਹੋਂ ਖਤਮ ਹੋ ਜਾਂਦੇ ਹੈ। ਕੋਈ ਸੰਪਰਕ ਕਰੋ, ਕਿਸੇ ਨੂੰ ਵੀ ਚਮੜੀ ਰੋਗ ਵਾਸਤੇ ਦਵਾਈ ਦੀ ਜ਼ਰੂਰਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।